ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। ਕੱਲ੍ਹ ਆਪਾਂ 12ਵੀਂ ਅਸ਼ਟਪਦੀ ਸੰਪੂਰਨਤਾ ਹੋਈ ਹੈ। 13ਵੀਂ ਅਸ਼ਟਪਦੀ ਦੀ ਆਪਾਂ ਅੱਜ ਸ਼ੁਰੂਆਤ ਕਰਨੀ ਹੈ। ਸਲੋਕੁ ਤੇ ਇੱਕ ਪਦ ਦੀ ਵਿਆਖਿਆ। ਆਓ ਜੀ, ਪਹਿਲਾਂ ਸਲੋਕੁ ਦਾ ਜਾਪ ਕਰ ਲਈਏ। ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਇਹ ਸੰਤ ਸ਼ਬਦ ਆਇਆ ਨਾ ਜੋ ਪਿਆਰਿਓ, ਥੋੜਾ ਜਿਹਾ ਮੈਂ ਗੁਰਬਾਣੀ ਵਿੱਚੋਂ ਇਸ ਪੰਕਤੀ ਨੂੰ ਖੋਲ ਦਈਏ ਕਿ ਸੰਤ ਆਖਿਆ ਕਿਹਨੂੰ ਹੈ। ਕੱਲੇ ਭੇਖ ਨੂੰ ਸੰਤ ਨਹੀਂ ਆਖਿਆ ਗੁਰਬਾਣੀ ਵਿੱਚ ਪਿਆਰਿਓ, ਚੇਤੇ ਰੱਖਿਓ ਵੀ ਚੋਲਾ ਪਾ ਲਿਆ ਤੇ ਹੁਣੀ ਸੰਤ ਬਣ ਗਿਆ ਨਾ। ਸੰਤ ਇੱਕ ਅਵਸਥਾ ਹੈ ਅੰਦਰ ਦੀ। ਉਹ ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਬਹੁਤ ਥਾਵਾਂ ਦੇ ਉੱਤੇ ਭਗਤਾਂ ਨੇ ਵੀ ਦਰਜ ਕੀਤੀ ਹੈ ਗੱਲ। ਤੇ ਬਾਣੀ ਵਿੱਚ ਗੁਰੂ ਜੀ ਕਹਿੰਦੇ, ਜਿਨ੍ਹਾਂ ਸਾਸ ਗਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਹੈ ਜਿਨ੍ਹਾਂ ਦੇ ਕਹਿੰਦੇ ਅੰਦਰ ਵੀ ਸਵਾਸ ਜਾਂਦਾ ਹੈ ਵਾਹਿਗੁਰੂ ਤੇ ਬਾਹਰ ਵੀ ਸਵਾਸ ਆਉਂਦਾ ਹੈ ਵਾਹਿਗੁਰੂ, ਭੁੱਲਦਾ ਹੀ ਨਹੀਂ ਜਿਨ੍ਹਾਂ ਨੂੰ। ਜਿਨ੍ਹਾਂ ਸਾਸ ਗਿਰਾਸ, ਅੰਦਰ ਬਾਹਰ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ। ਕਹਿੰਦੇ ਇੰਨਾ ਦ੍ਰਿੜ ਹੋ ਗਿਆ ਪ੍ਰਮਾਤਮਾ ਦਾ ਮੰਤਰ ਹੁਣ ਅੰਦਰ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਆ ਧੰਨ ਜਿਹੜੇ ਅੱਠੇ ਪਹਿਰ ਪ੍ਰਮਾਤਮਾ ਦੇ ਨਾਲ ਜੁੜੇ ਰਹਿੰਦੇ ਆ ਅੰਦਰੋਂ। ਹੁਣ ਤੁਸੀਂ ਇਹਦੇ ਵਿੱਚ ਬੰਦਾ ਕੋਈ ਸਵਾਲ ਵੀ ਕਰ ਸਕਦਾ ਹੈ ਵੀ ਅੱਠੇ ਪਹਿਰ ਬੰਦਾ ਜਿਹੜਾ ਕੰਮ ਧੰਦਾ ਕਰਦਾ ਹੈ ਉਹ ਕਿਵੇਂ ਜੁੜਿਆ ਰਹੂਗਾ? ਨਹੀਂ ਜੀ ਨਹੀਂ। ਪੁੱਛ ਗਏ ਭਗਤਾਂ ਨੂੰ, ਭਗਤ ਜੀ ਕਹਿੰਦੇ ਕਹਿੰਦੇ ਵੀ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਹ ਭਗਤ ਤਰਲੋਚਨ ਜੀ ਪੁੱਛਦੇ ਸੀਗੇ ਜਾ ਕੇ, ਤਰਲੋਚਨ ਜੀ ਨੇ ਪੁੱਛਿਆ ਸੀ ਭਗਤ ਨਾਮਦੇਵ ਜੀ ਨੂੰ ਜਾ ਕੇ, ਕਹਿੰਦੇ ਵੀ ਨਾਮਾ ਮਾਇਆ ਮੋਹਿਆ ਕਹੈ ਤਰਲੋਚਨ ਮੀਤ, ਕਾਹੇ ਛੀਪੋ ਛਾਇ ਲੈ ਰਾਮ ਨਾ ਲਾਵੋ ਚੀਤ। ਨਾਮਾ ਕਹੈ ਤਰਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਚਿੱਤ ਕਹਿੰਦੇ ਅੰਦਰੋਂ ਪ੍ਰਮਾਤਮਾ ਨਾਲ ਜੁੜਿਆ ਹੋਣਾ ਜ਼ਰੂਰੀ ਹੈ। ਕਹਿਣ ਦਾ ਅਰਥ ਕੀ ਹੈ ਜੀ ਇੱਥੇ ਵੀ ਹਰ ਵਕਤ ਸੁਰਤ ਤੇਰੀ ਪ੍ਰਮਾਤਮਾ ਦੇ ਭੈ ਵਿੱਚ ਹੋਣੀ ਜ਼ਰੂਰੀ ਹੈ। ਜੇ ਪ੍ਰਮਾਤਮਾ ਦਾ ਭੈ, ਗੁਰੂ ਦਾ ਭੈ ਹੈਗਾ ਤਾਂ ਬਸ ਤੂੰ ਨਾਮ ਜਪ ਰਿਹਾ। ਗੁਰੂ ਜੀ ਕਹਿੰਦੇ ਇਕੱਲਾ ਐ ਨਹੀਂ ਹੁੰਦਾ ਵੀ ਵਾਹਿਗੁਰੂ ਵਾਹਿਗੁਰੂ ਬਥੇਰੀ ਦੁਨੀਆ ਕਰਦੀ ਹੈ ਕਿ ਸਾਰੀ ਦੁਨੀਆ ਸੰਤ ਬਣ ਜਾਂਦੀ ਹੈ ਵਾਹਿਗੁਰੂ ਵਾਹਿਗੁਰੂ ਕਰਨ ਵਾਲੀ ਪਿਆਰਿਓ, ਕੋਈ ਰਾਮ ਰਾਮ ਅੱਲਾ ਅੱਲਾ ਕਰਨ ਵਾਲੀ ਨਾ। ਬਸ ਜਿਨ੍ਹਾਂ ਨੂੰ ਅੰਤਰੀਵ ਪ੍ਰਮਾਤਮਾ ਦੇ ਭੈ ਵਿੱਚ ਸੁਰਤ ਵਿਚਰਨ ਲੱਗ ਗਈ ਜਿਨ੍ਹਾਂ ਦੀ, ਤੇ ਜਿਹਦੀ ਸੁਰਤ ਪ੍ਰਮਾਤਮਾ ਦੇ ਭੈ ਵਿੱਚ ਵਿਚਰਦੀ ਹੈ, ਨਾ ਤਾਂ ਅੱਖਾਂ ਨਾਲ ਮਾੜਾ ਵੇਖੇ ਉਹ ਬੰਦਾ, ਨਾ ਕਿਸੇ ਨੂੰ ਜ਼ਬਾਨ ਨਾਲ ਮਾੜਾ ਬੋਲੇ, ਨਾ ਕੰਨਾਂ ਨਾਲ ਕੋਈ ਮਾੜੀ ਚੀਜ਼ ਸੁਣੇ, ਨਾ ਪੈਰ ਮਾੜੇ ਪਾਸੇ ਚੱਲ ਕੇ ਜਾਣ, ਨਾ ਕਰਦਾ ਹੀ ਨਹੀਂ ਬੰਦਾ ਜੀ। ਸੁਰਤ ਵਿੱਚ ਵੀ ਕੋਈ ਮਾੜਾ ਫੁਰਨਾ ਨਹੀਂ ਆਉਂਦਾ ਰੱਬ ਦੇ ਪਿਆਰਿਆਂ ਦੇ ਕੰਮ ਦਾ, ਮਾੜਾ ਕਰਨਾ ਤਾਂ ਦੂਰ ਦੀ ਗੱਲ ਹੈ ਪਿਆਰਿਓ। ਸੋ ਇਹ ਹੈ ਜੀ ਸੰਤ ਦੀ ਵਿਆਖਿਆ। ਸੰਤ ਇੱਕ ਅਵਸਥਾ ਨੂੰ ਆਖਿਆ ਗਿਆ, ਸੰਤ ਕਿਸੇ ਚੋਲੇ ਦਾ ਨਾਂ ਨਹੀਂ ਪਿਆਰਿਓ, ਨਾ ਸੰਤ ਕਿਸੇ ਸਰੀਰ ਦਾ ਨਾਂ ਨਹੀਂ ਗਾ। ਇੱਥੇ ਅੰਦਰ ਦੀ ਅਵਸਥਾ, ਉਹ ਸੰਤ ਕਿਸਾਨ ਵੀ ਹੋ ਸਕਦਾ ਖੇਤ ਵਿੱਚ ਕੰਮ ਕਰਨ ਵਾਲਾ, ਉਹ ਮਜ਼ਦੂਰ ਵੀ ਹੋ ਸਕਦਾ ਹੈ, ਉਹ ਦੁਕਾਨਦਾਰ ਵੀ ਦੁਕਾਨ ਤੇ ਬੈਠਾ ਵੀ ਸੰਤ ਹੋ ਸਕਦਾ ਹੈ। ਭਗਤ ਰਵਿਦਾਸ ਜੀ ਜੋੜੇ ਗੰਢਦੇ ਐ, ਸੰਤ ਹੈ ਪਿਆਰਿਓ। ਬਾਬਾ ਕਬੀਰ ਜੀ ਜਲਾਹੇ ਐ, ਕੰਮ ਕਰਦੇ ਐ, ਸੰਤ ਬੈਠੇ ਐ। ਭਗਤ ਨਾਮਦੇਵ ਜੀ ਚੰਦੇ ਠੇਕਦੇ ਐ, ਸੰਤ ਬੈਠੇ ਐ। ਸਧਨਾ ਕਸਾਈ ਸੀ ਪਹਿਲਾਂ ਪਿਆਰਿਓ, ਸੰਤ ਬਣ ਗਿਆ ਪ੍ਰਮਾਤਮਾ ਦਾ ਨਾਮ ਜਪ ਕੇ। ਉਹ ਵੀ ਜਦੋਂ ਚੰਗੀ ਸੰਗਤ ਦੇ ਵਿੱਚ ਬੈਠਿਆ, ਮਹਾਂਪੁਰਸ਼ਾਂ ਦੀ ਸੰਗਤ ਮਿਲ ਗਈ, ਬਸ ਕੰਮ ਧੰਦੇ ਦਾ ਕਿੱਤੇ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ। ਵੀ ਚੋਲਾ ਪਾ ਲਿਆ ਲੰਮਾ ਤੇ ਗਿੱਟਿਆਂ ਤੇ ਸਿੱਟ ਕੇ ਮੈਂ ਬਣ ਗਿਆ ਸੰਤ ਹੋਣਾ, ਨਾ ਨਾ, ਠੱਗ ਬਥੇਰੇ ਤੁਰੇ ਫਿਰਦੇ ਆ ਜਿਹੜੇ ਸਾਰਾ ਦਿਨ ਚੋਲਾ ਰੱਖਦੇ ਆ, ਆਥਣੇ ਲਾਹ ਕੇ ਮਾੜੇ ਕੰਮ ਕਰਦੇ ਚੋਲਾ, ਆਹੀ ਹੈ ਜੀ ਨਾ। ਸੋ ਸੰਤ ਕੋਈ ਵੀ ਬਣ ਸਕਦਾ ਹੈ ਪਿਆਰਿਓ, ਇਹ ਅੰਦਰ ਦੀ ਅਵਸਥਾ ਹੈ ਜਿਨ੍ਹਾਂ ਨੂੰ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਭੁੱਲਦਾ ਹੀ ਨਹੀਂ, ਬਸ ਉਹਦੇ ਭੈ ਵਿੱਚ ਰਹਿੰਦੇ ਆ। ਸੋ ਗੁਰੂ ਜੀ ਕਹਿੰਦੇ ਸੰਤ ਸ਼ਰਨ ਜੋ ਜਨ ਪਰੈ, ਜਿਹੜੇ ਪੁਰਸ਼ ਕਹਿੰਦੇ ਰੱਬ ਦੇ ਪਿਆਰਾਂ ਦੀ ਸ਼ਰਨ ਵਿੱਚ ਪੈਂਦੇ ਐ, ਸੋ ਜਨ ਉਧਰਨਹਾਰ। ਤੇ ਬਾਣੀ ਵਿੱਚ ਨਾ ਸੰਤ ਪਿਆਰਿਓ ਗੁਰੂ ਨੂੰ ਵੀ ਆਖਿਆ ਗਿਆ, ਚੇਤੇ ਰੱਖਿਓ। ਸੰਤ ਪ੍ਰਮਾਤਮਾ ਨੂੰ ਵਾਸਤੇ ਵੀ ਅਰਥ ਵਰਤੇ ਗਏ ਆ, ਸੰਤ ਗੁਰਮੁਖ ਵਾਸਤੇ ਵੀ ਵਰਤੇ ਗਏ ਆ, ਸੰਤ ਸ਼ਬਦ ਸੰਗਤ ਵਾਸਤੇ ਵੀ ਵਰਤਿਆ ਗਿਆ ਗਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਅਰਥ ਵੱਖ-ਵੱਖ ਹੈ, ਕਿਸੇ ਐ ਨਾ ਸਮਝ ਲਿਓ ਵੀ ਸੰਤ ਦੇ ਅਰਥ ਆ ਕੇ ਤੇ ਕੋਈ ਸੰਤ ਕਿਸੇ ਸਰੀਰ ਨੂੰ ਆਖ ਦਿੱਤਾ। ਸੋ ਸੰਤ ਦੀ ਅਵਸਥਾ ਹੈ ਅੰਦਰ ਦੀ ਪਿਆਰਿਓ, ਕੋਈ ਬਾਂਹ ਖੜੀ ਕਰਕੇ ਕਹਿ ਸਕਦਾ ਹੈ ਵੀ ਮੈਨੂੰ ਤਾਂ ਪ੍ਰਮਾਤਮਾ ਦਾ ਨਾਮ ਭੁੱਲਦਾ ਹੀ ਨਹੀਂਗਾ। ਜਿਹੜਾ ਮਨੁੱਖ ਗੰਦੀਆਂ ਗੱਲਾਂ ਕਰਦਾ ਹੈ, ਮਾੜੇ ਕੰਮ ਕਰਦਾ, ਉਹ ਸੰਤ ਕਿਵੇਂ ਹੋ ਜਾਊਗਾ? ਨਾ, ਸੰਤ ਦੀ ਅਵਸਥਾ ਬਹੁਤ ਉੱਚੀ ਹੈ। ਜਿਹੜਾ ਬੰਦਾ ਗਾਲਾਂ ਕੱਢਦਾ ਹੈ, ਉਹ ਸੰਤ ਕਿਵੇਂ ਬਣ ਜਾਊਗਾ? ਨਾ, ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਕਹਿੰਦੇ ਵੀ ਉਹਦਾ ਆਧਾਰ ਹੋ ਜਾਂਦਾ ਹੈ, ਮੁਕਤੀ ਹੋ ਜਾਂਦੀ ਹੈ ਉਹਦੀ। ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਜਿਹੜੇ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦੇ ਆ, ਬੌਰ ਬੌਰ ਕਹਿੰਦੇ ਵੀ ਉਹਨਾਂ ਨੂੰ ਵਾਰ-ਵਾਰ ਜਨਮ ਮਰਨ ਦੇ ਗੇੜ ਵਿੱਚ ਆਉਣਾ ਪੈਂਦਾ ਗਾ। ਨਿੰਦਿਆ ਪਤਾ ਕਾਸ ਨੂੰ ਕਹਿੰਦੇ ਪਿਆਰਿਓ? ਕੋਲੋਂ ਗੱਲ ਲੋਕਾਂ ਦੇ ਵਿੱਚ ਘਟਾ ਕੇ ਪੇਸ਼ ਕਰਨੀ, ਕੱਟ ਵੱਢ ਕੇ ਪੇਸ਼ ਕਰਨੀ, ਇਹਨੂੰ ਕਹਿੰਦੇ ਆ ਨਿੰਦਿਆ। ਕੋਲੋਂ ਗੱਲ ਰੱਬ ਦੇ ਪਿਆਰੇ ਨਾ ਤਾਂ ਕਿਸੇ ਦੀ ਘਟਾ ਕੇ ਪੇਸ਼ ਕਰਦੇ ਆ, ਨਾ ਬਣਾ ਕੇ ਉਸਤਤ ਕਰਦੇ ਆ। ਕਿਉਂ? ਉਸਤਤ ਤੇ ਨਿੰਦਿਆ ਦਾ ਬਰਾਬਰ ਹੀ ਫਲ ਮਿਲਦਾ ਹੈ ਜੀ। ਕਿਸੇ ਦੀ ਫੋਕੀ ਉਸਤਤ ਕਰੀ ਚੱਲੋ ਤੁਸੀਂ, ਬੰਦੇ ਵਿੱਚ ਗੁਣ ਕੋਈ ਹੋਵੇ ਨਾ, ਐਵੇਂ ਟੌਰਾਂ ਲਾਈ ਜਾ ਕੇ ਕੋਲੋਂ ਗੱਲਾਂ ਜੋੜ ਜੋੜ ਕੇ ਆਪਦੇ। ਹਾਂ, ਜਿੰਨੀ ਹੈ ਗੱਲ ਉਨੀ ਕਰ ਦਿਓ, ਜਿੰਨੀ ਗੱਲ ਹੈ ਉਨੀ ਕਰ ਦਿਓ। ਤੇ ਐਵੇਂ ਕੋਲੋਂ ਗੱਲ ਬਣਾ ਕੇ ਪੇਸ਼ ਕਰਨੀ ਉਸਤਤ ਕਹਿੰਦੇ ਆ, ਘਟਾ ਕੇ ਪੇਸ਼ ਕਰਨ ਨੂੰ ਨਿੰਦਿਆ ਕਹਿੰਦੇ ਆ ਜੀ। ਨਾ ਤਾਂ ਰੱਬ ਦੇ ਪਿਆਰੇ ਕਿਸੇ ਦੀ ਨਿੰਦਿਆ ਕਰਦੇ, ਘਟਾ ਕੇ ਪੇਸ਼ ਕਰਦੇ ਆ, ਨਾ ਵਧਾ ਕੇ ਪੇਸ਼ ਕਰਦੇ। ਜਿੰਨੀ ਹੈ ਓਨਾ ਕਹਿ ਦੇਣਾ, ਠੱਗ ਨੂੰ ਠੱਗ ਕਹਿ ਦੇਣਾ, ਕੋਈ ਪਿਆਰੋ ਨਿੰਦਿਆ ਨਹੀਂ, ਚੇਤੇ ਰੱਖਿਓ। ਬਾਣੀ ਵਿੱਚ ਵੀ ਆਖਿਆ ਗਿਆ, ਗਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਭਾਗੋਏ, ਹਰ ਕੇ ਸੰਤ ਨ ਆਖੀਐ ਬਨਾਰਸ ਕੇ ਠੱਗ। ਬਾਣੀ 'ਚ ਲਿਖਿਆ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਪੜ੍ਹ ਲਓ ਗੁਰੂ ਗ੍ਰੰਥ ਸਾਹਿਬ ਨੂੰ। ਕਹਿੰਦੇ ਬਨਾਰਸ ਦੇ ਠੱਗ ਹੈ ਤਾਂ ਜਿਹੜੇ ਦੁਨੀਆ ਨੂੰ ਲੁੱਟਦੇ ਫਿਰਦੇ ਧਰਮ ਦੇ ਨਾਂ ਦੇ ਉੱਤੇ। ਕੱਲਾ ਲਿਬਾਸ ਪਾਇਆ, ਗੁਰੂ ਜੀ ਕਹਿੰਦੇ ਭਾਈ ਲਿਬਾਸ ਪਾਉਣ ਨਾਲ ਸੰਤ ਥੋੜ੍ਹੇ ਬਣ ਜਾਂਦਾ ਕੋਈ। ਅੰਦਰ ਦੀ ਨਾਮ ਬਾਣੀ ਦੀ ਕਮਾਈ, ਭਜਨ ਬੰਦਗੀ ਦੀ ਕਮਾਈ ਵੀ ਮਨੁੱਖ ਕੋਲੇ ਹੋਣੀ ਜ਼ਰੂਰੀ ਹੈ ਨਾ। ਸੋ ਗੁਰੂ ਜੀ ਕਹਿੰਦੇ ਉਹਨਾਂ ਨੂੰ ਵਾਰ-ਵਾਰ ਜਨਮ ਦੇ ਵਿੱਚ ਆਉਣਾ ਪੈਂਦਾ ਹੈ ਜੀ। ਅਸ਼ਟਪਦੀ। ਸੰਤ ਕੈ ਦੂਖਣ ਆਰਜਾ ਘਟੈ।
ਜਿਹੜੇ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦੇ ਐ, ਕਹਿੰਦੇ ਵੀ ਉਹਨਾਂ ਦੀ ਉਮਰ ਘਟ ਜਾਂਦੀ ਹੈ, ਉਮਰ ਘਟ ਜਾਂਦੀ ਹੈ। ਮਨੁੱਖ ਦੀ ਚਿੰਤਾ ਫਿਕਰ ਦੇ ਵਿੱਚ ਜੋ ਦਿਨ ਹੈ ਬੰਦੇ ਦਾ ਬਤੀਤ ਹੋਣ ਲੱਗ ਜਾਂਦਾ ਹੈ ਜੀ। ਤੇ ਚਿੰਤਾ ਜਿਹੜੀ ਉਹ ਸਿਆਣੇ ਬਜ਼ੁਰਗਾਂ ਨੇ ਬਹੁਤ ਮਾੜੀ ਲਿਖੀ ਹੈ ਜੀ। ਸੰਤ ਕੈ ਦੂਖਣ ਜਮ ਤੇ ਨਹੀਂ ਛੁਟੈ। ਕਹਿੰਦੇ ਵੀ ਰੱਬ ਦੇ ਪਿਆਰਿਆਂ ਦੇ ਉੱਤੇ ਨਾ ਐਵੇਂ ਦੋਸ਼ ਲਾਉਣ ਦੇ ਨਾਲ ਜਮਾਂ ਤੋਂ ਖਹਿੜਾ ਨਹੀਂ ਛੁੱਟਦਾ, ਫਿਰ ਚੇਤੇ ਰੱਖੀਂ। ਸੰਤ ਕੈ ਦੂਖਣ ਸੁਖ ਸਭ ਜਾਏ। ਰੱਬ ਦੇ ਪਿਆਰਿਆਂ ਉੱਤੇ ਝੂਠੇ ਦੋਸ਼ ਲਾਉਣ ਦੇ ਨਾਲ ਤੇਰੇ ਸੁੱਖ ਬੰਦਿਆ ਖਤਮ ਹੋ ਜਾਣਗੇ, ਚੇਤੇ ਰੱਖੀਂ। ਤੂੰ ਆਪਦੇ ਸੁੱਖ ਨਾ ਭਾਲੀਂ ਜ਼ਿੰਦਗੀ ਵਿੱਚ ਵੀ ਖੁਣੀ ਰੱਬ ਦੇ ਪਿਆਰਿਆਂ ਤੇ ਦੋਸ਼ ਲਾਉਣ ਦੇ ਨਾਲ ਤੂੰ ਸੌਖਾ ਹੋ ਜਾਏਗਾ। ਝੂਠੇ ਦੋਸ਼ ਪਿਆਰਿਓ, ਦੁਨੀਆ ਲਾਉਂਦੀ ਹੈ ਰੱਬ ਦੇ ਪਿਆਰਿਆਂ ਝੂਠੇ ਦੋਸ਼। ਰੱਬ ਦੇ ਪਿਆਰਿਆਂ ਤੇ ਝੂਠੇ ਦੋਸ਼ ਲਾਉਣ ਦੇ ਨਾਲ ਸੁੱਖ ਸਭ ਜਾਏ, ਤੇਰੇ ਸੁੱਖ ਖਤਮ ਹੋ ਜਾਣਗੇ, ਤੇਰਾ ਚੈਨ, ਅੰਦਰ ਦਾ ਸਹਿਜ, ਟਿਕਾ, ਵਿਗਾਸ, ਖੇੜਾ ਖਤਮ ਹੋ ਜਾਊਗਾ ਤੇਰੀ ਜ਼ਿੰਦਗੀ ਦਾ। ਤੇ ਫਿਰ ਕਈ ਕਹਿਣਗੇ ਰੱਬ ਨੇ ਸਾਡੇ ਤੇ ਦੁੱਖ ਪਾਤੇ। ਭਾਈ ਪੈਣੇ ਆ ਦੁੱਖ, ਕੀਤੇ ਹੋਏ ਕਰਮਾਂ ਦਾ ਦੋਸ਼ ਹੈ। ਗੁਰੂ ਜੀ ਕਹਿੰਦੇ ਸੰਤ ਕੈ ਦੂਖਣ ਨਰਕ ਮੈਂ ਪਾਏ। ਰੱਬ ਦੇ ਪਿਆਰਿਆਂ ਤੇ ਦੋਸ਼ ਲਾਉਣ ਦੇ ਨਾਲ ਕਹਿੰਦੇ ਮਨੁੱਖ ਨਰਕ ਦੇ ਵਿੱਚ ਪੈ ਜਾਂਦਾ ਹੈ। ਨਰਕ ਦੇ ਵਿੱਚ ਭਾਵ ਵਿਕਾਰਾਂ ਵਿੱਚ ਸੁਰਤ ਮਨੁੱਖ ਦੀ ਡਿੱਗਣ ਲੱਗ ਜਾਂਦੀ ਹੈ। ਇੱਕ ਗੱਲ ਹੋਰ ਚੇਤੇ ਰੱਖਿਓ ਜੀ, ਸਾਇੰਸ ਨੇ ਵੀ ਇਹ ਗੱਲ ਨੂੰ ਪ੍ਰਗਟ ਕਰ ਦਿੱਤਾ ਤੇ ਗੁਰੂ ਦੀ ਬਾਣੀ ਤਾਂ ਪਹਿਲਾਂ ਹੀ ਪ੍ਰਗਟ ਕਰਦੀ ਹੈ ਕਿ ਜਦੋਂ ਆਪਾਂ ਕਿਸੇ ਦੇ ਔਗਣ ਨੂੰ ਵਾਰ-ਵਾਰ ਰਿਪੀਟ ਕਰਦੇ ਹਾਂ, ਧਿਆਨ ਨਾਲ ਸੁਣਿਓ ਗੱਲ ਸਾਰੀ ਇਹ, ਕਿਸੇ ਦੇ ਔਗਣ ਨੂੰ ਆਪਦੇ ਦਿਮਾਗ ਦੇ ਵਿੱਚ ਵਾਰ-ਵਾਰ ਰਿਪੀਟ ਕਰਦੇ ਹਾਂ, ਦੁਹਰਾਉਣੇ ਆ, ਕਹਿੰਦੇ ਉਹ ਔਗਣ ਮਨੁੱਖ ਦੇ ਵਿੱਚ ਆਪ ਦੇ ਵਿੱਚ ਆ ਜਾਂਦਾ ਹੈ। ਇਹ ਦੁਹਰਾ ਦੇ ਵਿੱਚ ਸ਼ਕਤੀ ਹੈ। ਜਦੋਂ ਕਿਸੇ ਦੇ ਔਗਣ ਨੂੰ ਆਪਾਂ ਵਾਰ-ਵਾਰ ਚੇਤੇ ਕਰੀ ਚੱਲਾਂਗੇ, ਕਹਿੰਦੇ ਜਦੋਂ ਮਨੁੱਖ ਰੂੜੀ ਨੂੰ ਫਰੋਲਦਾ ਨਾ, ਤੇ ਸਭ ਤੋਂ ਪਹਿਲਾਂ ਗੰਧ ਆਪਦੀ ਨਾਸਕਾ ਨੂੰ ਚੜ੍ਹਦਾ ਗਾ। ਆਪਦੀ ਉਹ ਗੰਧ ਹੈ ਜਿਹੜੀ ਰੂੜੀ ਦੀ, ਉਹ ਡੱਕਾ ਮਾਰਨ ਦੇ ਨਾਲ ਨਾਸਕਾ ਦਾ ਗੰਧ ਕਹਿੰਦੇ ਆਪ ਨੂੰ ਚੜੂਗੀ, ਫਿਰ ਬਾਅਦ ਦੇ ਵਿੱਚ ਫੈਲਦੀ ਉਹ ਤਾਂ ਵੀ ਭਾਈ ਰੂੜੀ ਫਰੋਲੋ ਹੀ ਨਾ, ਲੋੜ ਹੀ ਨਹੀਂ ਬਸ। ਸੋ ਗੰਧ ਪਹਿਲਾਂ ਆਪਦੇ ਆਪ ਨੂੰ ਚੜ੍ਹਦੀ ਹੈ। ਸੋ ਕਿਸੇ ਦੇ ਔਗਣ ਫਰੋਲਣ ਤੋਂ ਪਹਿਲਾਂ ਮਨਾ ਤੂੰ ਆਪਦੇ ਔਗਣਾਂ ਵੱਲ ਵੀ ਨਿਗਾਹ ਮਾਰ ਲਿਆ ਕਰ। ਅੱਜ ਆਪਾਂ ਹੁਕਮਨਾਮਾ ਸਾਹਿਬ ਦੇ ਵਿੱਚ ਵੀ ਇਹ ਆਇਆ ਨਾ, ਗੁਰੂ ਨਾਨਕ ਪਾਤਸ਼ਾਹ ਦਾ ਹੁਕਮਨਾਮਾ ਸਾਹਿਬ ਸੀਗਾ, ਉਹ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਕਹਿੰਦੇ ਮੈਨੂੰ ਬੁਰਾ ਦਿਸਣੋਂ ਹਟ ਗਿਆ ਕੋਈ, ਤੇ ਸਾਨੂੰ ਤਾਂ ਮਹਾਰਾਜ ਹਜੇ ਦੀਂਹਦੇ ਐ, ਸਾਨੂੰ ਤਾਂ ਵੈਰੀ ਵੀ ਦੀਂਹਦੇ ਆ ਹਜੇ, ਮਿੱਤਰ ਵੀ ਦੀਂਹਦੇ ਐ, ਬੁਰੇ ਵੀ ਦੀਂਹਦੇ ਆ ਸਾਨੂੰ, ਦੀਂਹਦੇ ਸਾਨੂੰ ਤਾਂ ਹਜੇ। ਸੋ ਗੁਰੂ ਜੀ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਐ ਉਹ ਨਰਕ ਦੇ ਵਿੱਚ ਨਹੀਂ ਪੈਂਦੇ ਗੇ।
ਤੇ ਜਿਹੜੇ ਰੱਬ ਦੇ ਪਿਆਰਿਆਂ ਨੂੰ ਨਿੰਦਦੇ ਆ, ਗੁਰੂ ਜੀ ਕਹਿੰਦੇ ਸੰਤ ਕੈ ਦੂਖਣ ਨਰਕ ਮੈਂ ਪਾਏ, ਫਿਰ ਉਹ ਨਰਕਾਂ ਦੇ ਵਿੱਚ ਪੈਂਦੇ ਪਿਆਰਿਓ। ਬਸ ਵਿਕਾਰਾਂ ਵਿੱਚ ਸੁਰਤ ਡਿੱਗ ਪੈਂਦੀ ਹੈ। ਕਿਸੇ ਦੇ ਦੂਸ਼ਣ ਲਾਉਂਦਾ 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 ਬੰਦਾ ਆਪ ਹੀ ਉਸ ਮਾੜੇ ਕੰਮ ਦੇ ਵਿੱਚ ਪ੍ਰਵਿਰਤ ਹੋ ਜਾਂਦਾ ਹੈ। ਲਾਉਂਦਾ ਲਾਉਂਦਾ ਕਿਸੇ ਦੇ ਦੂਸ਼ਣ ਨਾ ਮਨੁੱਖ ਆਪ ਹੀ ਇੰਨਾ ਗੰਦਾ ਹੋ ਜਾਂਦਾ ਹੈ। ਗੁਰੂ ਜੀ ਕਹਿੰਦੇ ਬਹੁਤ ਮੱਤ ਮੈਲੀ ਹੋ ਜਾਂਦੀ ਹੈ। ਸੰਤ ਕੈ ਦੂਖਣ ਮਤ ਹੋਏ ਮਲੀਨ। ਮਲੀਨ ਬੁੱਧੀ ਹੁੰਦੀ ਹੈ ਜੀ ਮਾੜੀ, ਮੈਲੀ ਬੁੱਧੀ ਹੋ ਜਾਂਦੀ ਹੈ ਮਨੁੱਖ ਦੀ। ਰੱਬ ਦੇ ਪਿਆਰਿਆਂ ਉੱਤੇ ਝੂਠੇ ਦੋਸ਼ ਲਾਉਣ ਦੇ ਨਾਲ ਕਹਿੰਦੇ ਆਪ ਦੀ ਮੱਤ ਮੈਲੀ ਹੋ ਜਾਂਦੀ ਹੈ। ਸੰਤ ਕੈ ਦੂਖਣ ਸੋਭਾ ਤੇ ਹੀਨ। ਰੱਬ ਦੇ ਪਿਆਰਿਆਂ ਉੱਤੇ ਝੂਠੇ ਦੋਸ਼ ਲਾਉਣ ਨਾਲ ਕਹਿੰਦੇ ਪੁਰਸ਼ ਸੋਭਾ ਤੋਂ ਹੀਣਾ ਹੋ ਜਾਂਦਾ ਹੈ। ਮਨੁੱਖ ਦੀ ਲੱਗਦਾ ਹੁੰਦਾ ਵੀ ਮੇਰੀ ਹੁਣ ਲੋਕ ਸਲਾਹਤਾ ਕਰਨਗੇ, ਪਰ ਨਹੀਂ, ਲੋਕ ਕਹਿੰਦੇ ਉਹਦੀ ਗੱਲ ਉੱਤੇ ਵਿਸ਼ਵਾਸ ਕਰਨ ਨੂੰ ਹਟ ਜਾਂਦੇ ਹੈ। ਸੋਭਾ ਤੋਂ ਹੀਣਾ ਹੋ ਜਾਂਦਾ ਮਨੁੱਖ। ਸੰਤ ਕੇ ਹੱਤੇ ਕਹੋ ਰੱਖੈ ਨਾ ਕੋਏ। ਕਹਿੰਦੇ ਰੱਬ ਦੇ ਜਿਹੜੇ ਮਾਰੇ ਗਏ, ਪ੍ਰਮਾਤਮਾ ਦੇ ਪਿਆਰਿਆਂ ਦੇ ਮਾਰੇ ਹੋਏ ਆ ਨਾ, ਉਹਨਾਂ ਨੂੰ ਕੋਈ ਨਹੀਂ ਫਿਰ ਰੱਖਦਾ ਫਿਰ ਨਾ। ਸੱਤੇ ਤੇ ਬਲਵੰਡੇ ਨੇ ਆਖਿਆ ਸੀ ਨਾ ਗੁਰੂ ਨਾਨਕ ਪਾਤਸ਼ਾਹ ਨੂੰ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿੰਦੇ ਵੀ ਗੁਰੂ ਨਾਨਕ ਪਾਤਸ਼ਾਹ ਤਾਂ ਸਾਡੇ ਕਰਕੇ ਸੀਗਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸੱਤਾ ਤੇ ਬਲਵੰਡਾ ਜੀ, ਤੁਸੀਂ ਮੈਨੂੰ ਗਾਲਾਂ ਕੱਢ ਲੈਂਦੇ, ਪਰ ਬਾਬੇ ਨਾਨਕ ਦੇ ਘਰ ਨੂੰ ਤੁਸੀਂ ਨਾਨਕ ਨੂੰ ਕਹਿੰਦੇ ਗਾਲ ਕੱਢੀ ਅੱਜ, ਔਰ ਤੁਹਾਡੀ ਜ਼ਬਾਨ ਕੋਹੜੀ ਜਾਵੇ। ਬਸ ਕੋਹੜ ਹੋ ਗਿਆ ਸਰੀਰ ਉੱਤੇ, ਐਸਾ ਮੁੜ ਕੇ ਫਿਰ ਕੋਹੜ ਚੱਲਿਆ, ਮੂੰਹ ਲਾਉਣੋਂ ਹਟ ਗਏ ਲੋਕ। ਬਸ ਫਿਰ ਪਿਆਰਿਓ ਭਾਈ ਲੱਧਾ ਜੀ ਲਾਹੌਰ ਤੋਂ ਚੱਲ ਕੇ ਆਏ ਸੀ। ਫਿਰ ਭਾਈ ਲੱਧਾ ਜੀ ਨੇ ਪਾਪ ਬਖਸ਼ਾਏ ਇਹਨਾਂ ਨੇ ਜੀ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਕਹਿ ਦਿੱਤਾ ਸੀਗਾ ਕਿ ਜਿਹੜਾ ਇਹਨਾਂ ਨੂੰ ਲੈ ਕੇ ਆਊਗਾ ਨਾ ਸਾਡੇ ਕੋਲੇ, ਮੈਂ ਉਹਨਾਂ ਨੂੰ ਗਲ ਦੇ ਵਿੱਚ ਛਿੱਤਰਾਂ ਦਾ ਹਾਰ ਪਾਊਂਗਾ, ਮੂੰਹ ਕਾਲਾ ਕਰੂੰ ਤੇ ਗਧੇ ਤੇ ਚੜਾਊਂਗਾ, ਜਿਹੜਾ ਸਾਡੇ ਕੋਲ ਲੈ ਕੇ ਆਊ। ਗੁਰੂ ਨਾਨਕ ਦੇਵ ਮਹਾਰਾਜ ਨੂੰ ਮਾੜਾ ਬੋਲਿਆ ਹੈ, ਗੁਰੂ ਨਾਨਕ ਪਾਤਸ਼ਾਹ ਦੀ ਕਹਿੰਦੇ ਇਹਨਾਂ ਨੇ ਤੋਹੀਨ ਕੀਤੀ ਹੈ। ਫਿਰ ਭਾਈ ਲੱਧਾ ਜੀ ਨੇ ਵੇਖੋ ਕਿੱਡੇ ਪਰਉਪਕਾਰੀ ਸੁਭਾਅ ਹੁੰਦੇ ਰੱਬ ਦੇ ਪਿਆਰਿਆਂ ਦੇ। ਭਾਈ ਲੱਧਾ ਜੀ ਨੇ ਆਪ ਹੀ ਮੂੰਹ ਕਾਲਾ ਕਰ ਲਿਆ, ਆਪ ਹੀ ਗਲ 'ਚ ਛਿੱਤਰਾਂ ਦਾ ਹਾਰ ਪਾ ਲਿਆ, ਆਪ ਹੀ ਗਧੇ ਤੇ ਚੜ੍ਹ ਗਿਆ। ਕਹਿੰਦੇ ਆ ਜਾਓ ਮਗਰ, ਮਗਰ ਤੋਰ ਲਿਆ ਆਪ। ਮੂਹਰੇ ਮੂਹਰੇ ਲੱਧਾ ਜੀ, ਭਾਈ ਲੱਧਾ ਜੀ ਆਉਂਦੇ ਐ ਤੇ ਗੁਰੂ ਅਰਜਨ ਦੇਵ ਮਹਾਰਾਜ ਬੈਠੇ ਸੰਗਤਾਂ ਨੂੰ ਉਪਦੇਸ਼ ਕਰ ਰਹੇ ਸੀਗੇ। ਕਹਿੰਦੇ ਭਾਈ ਆਹ ਕੌਣ ਆਉਂਦਾ ਗਾ? ਗੁਰਸਿੱਖਾਂ ਨੇ ਦੱਸਿਆ, ਕਹਿੰਦੇ ਭਾਈ ਲੱਧਾ ਜੀ ਆ ਤਾਂ ਮਹਾਰਾਜ ਦੱਸਦੇ ਗੁਰਸਿੱਖ ਜਿਹੜੇ ਆਪਣੇ ਪਹਿਰੇਦਾਰ ਹੈ, ਉਹ ਕਹਿੰਦੇ ਤਾਂ ਭਾਈ ਲੱਧਾ ਜੀ ਆਉਂਦੇ ਆ। ਕਹਿੰਦੇ ਇਹ ਕੀ ਕਰਨ ਆਉਂਦਾ ਹੈ, ਮੂੰਹ ਕਾਲਾ ਕਰੀ ਆਉਂਦਾ ਹੈ, ਗਧੇ ਉੱਤੇ ਚੜ੍ਹਿਆ ਆਉਂਦਾ, ਛਿੱਤਰਾਂ ਦਾ ਹਾਰ। ਕਹਿੰਦੇ ਮਹਾਰਾਜ ਸੱਤੇ ਤੇ ਬਲਵੰਡੇ ਨੂੰ ਲੈ ਕੇ ਆਇਆ ਹੈ।
ਬਸ ਭੱਜ ਕੇ ਗੁਰੂ ਅਰਜਨ ਦੇਵ ਮਹਾਰਾਜ ਸਿੰਘਾਸਣ ਤੋਂ ਉੱਠੇ, ਭਾਈ ਲੱਧਾ ਜੀ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ, ਲੱਧਿਆ, ਇਹਨਾਂ ਪਾਪੀਆਂ ਨੂੰ ਅਸੀਂ ਬਖਸ਼ਣਾ ਨਹੀਂ ਸੀਗਾ, ਪਰ ਤੇਰੇ ਪਰਉਪਕਾਰ ਨੇ ਇਹਨਾਂ ਨੂੰ ਬਖਸ਼ਾਤਾ। ਫਿਰ ਸੱਤੇ ਤੇ ਬਲਵੰਡੇ ਦੀ ਵਾਰ ਆਉਂਦੀ, ਜਿਹੜੇ ਗੁਰਸਿੱਖ ਪੜ੍ਹਦੇ ਆ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਕਹਿੰਦੇ ਵੀ ਜਿਹੜੀ ਜ਼ਬਾਨ ਨਾਲ ਤੁਸੀਂ ਗੁਰੂ ਨਾਨਕ ਨੂੰ ਮਾੜਾ ਕਿਹਾ ਸੀਗਾ, ਉਸੇ ਜ਼ਬਾਨ ਨਾਲ ਹੁਣ ਸਿਫਤਾਂ ਕਰੋ ਭਾਈ ਉਹਦੀਆਂ। ਫਿਰ ਸੱਤੇ ਤੇ ਬਲਵੰਡਾ ਵੇਖੋ, ਗੁਰੂ ਪਹਿਲਾਂ ਤਾਂ ਇਹ ਗਾਉਂਦੇ ਸੀ ਪਿਆਰਿਓ, ਤੇ ਗੁਰੂ ਨੇ ਇੰਨੀ ਕਿਰਪਾ ਕਰ ਦਿੱਤੀ, ਹੁਣ ਗਰੇਸ ਐਡੀ ਕਿਰਪਾ ਹੋ ਗਈ, ਸੱਤਾ ਤੇ ਬਲਵੰਡਾ ਬਾਣੀ ਦੇ ਰਚਨਕਰਤਾ ਵੀ ਬਣ ਗਏ, ਬਾਣੀ ਉਚਾਰਨ ਕੀਤੀ ਫਿਰ ਉਹਨਾਂ ਨੇ ਪਿਆਰਿਓ। ਸੱਤੇ ਤੇ ਬਲਵੰਡੇ ਦੀ ਵਾਰ ਆਉਂਦੀ ਜਿਹੜੀ, ਰਹੋ ਵਿਚਾਰ। ਸੋ ਗੁਰੂ ਪਰਉਪਕਾਰੀ ਹੈ ਪਿਆਰਿਓ। ਤੇ ਰੱਬ ਦੇ ਪਿਆਰੇ ਜਦੋਂ ਕਹਿੰਦੇ ਵੀ ਸੰਤ ਕੇ ਹੱਥੇ ਕੋ ਰੱਖੈ ਨਾ ਕੋਏ, ਤੇ ਰੱਬ ਦੇ ਮਾਰੇ ਆ ਜਿਹੜੇ ਨਾ, ਰੱਬ ਦੇ ਪਿਆਰਿਆਂ ਦੇ ਮਾਰੇ, ਗੁਰੂ ਦੇ ਮਾਰੇ ਹੁੰਦੇ ਆ, ਉਹਨਾਂ ਨੂੰ ਕੋਈ ਬਚਾ ਨਹੀਂ ਸਕਦਾ, ਫਿਰ ਗੁਰੂ ਰੱਖ ਸਕਦਾ ਗਾ। ਸੰਤ ਕੈ ਦੂਖਣ ਥਾਨ ਭ੍ਰਸ਼ਟ ਹੋਏ। ਰੱਬ ਦੇ ਪਿਆਰਿਆਂ ਤੇ ਝੂਠੇ ਦੋਸ਼ ਲਾਉਣ ਦੇ ਨਾਲ ਕਹਿੰਦੇ ਹਿਰਦਾ ਨਾ ਮਨੁੱਖ ਦਾ ਅੰਦਰਲਾ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਹੈ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਰੱਬ ਦੇ ਪਿਆਰਿਆਂ ਉੱਤੇ ਕਹਿੰਦੇ ਗੁਰੂ ਦੇ ਕਹਿੰਦੇ ਜਿਨ੍ਹਾਂ ਉੱਤੇ ਕਿਰਪਾ ਹੋ ਜਾਵੇ ਤੇ ਕਹਿੰਦੇ ਵੀ ਫਿਰ ਤਾਂ ਨਾ ਸਤ ਸੰਗਤ ਦੀ ਐਸੀ ਬਖਸ਼ਿਸ਼ ਹੁੰਦੀ ਹੈ, ਕਹਿੰਦੇ ਨਿੰਦਕ ਮਨੁੱਖ ਵੀ ਕਹਿੰਦੇ ਤਰ ਜਾਂਦਾ ਗਾ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਸੋ ਆਪਾਂ ਵੀ ਗੁਰੂ ਕੋਲੇ ਬੈਠੇ ਹਾਂ ਪਿਆਰਿਓ, ਗੁਰੂ ਮਹਾਰਾਜ ਅਸੀਂ ਵੀ ਨਿੰਦਿਆ ਕਰਨ ਵਾਲੇ ਹੀ ਹਾਂ ਮਹਾਰਾਜ, ਉਹਦੀ ਨਿੰਦਿਆ ਕਰ ਲਈ, ਉਹਦੀ ਨਿੰਦਿਆ ਕਰ ਲਈ ਮਹਾਰਾਜ, ਸਾਡਾ ਸੁਭਾਅ ਵੀ ਐਸਾ ਹੀ ਹੈ। ਕਿਰਪਾ ਕਰੀ ਮਹਾਰਾਜ, ਇਹ ਨਿੰਦਿਆ ਵਾਲਾ ਸੁਭਾਅ ਸਾਡਾ ਹਟ ਜਾਵੇ, ਨਾਮ ਬਾਣੀ ਭਜਨ ਬੰਦਗੀ ਵਿੱਚ ਸਾਡਾ ਮਨ ਲੱਗ ਜਾਵੇ, ਇਹ ਅਰਦਾਸ ਕਰੀਏ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।